ਸੰਸਾਰ ਦੇ ਵਿੱਚ ਪਤੀ ਤੇ ਪਤਨੀ ਦਾ ਰਿਸ਼ਤਾ ਬਹੁਤ ਵੱਡਾ, ਬੜਾ ਪਵਿੱਤਰ ਰਿਸ਼ਤਾ ਹੈ, ਬੜਾ ਮਹਾਨ ਰਿਸ਼ਤਾ ਹੈ। ਪਤਨੀ ਜਿਹੜੀ ਹੈ ਆਪਣੇ ਪਤੀ ਦੇ ਨਾਲ ਕਿਤੇ ਵੀ ਬਾਜ਼ਾਰ ਦੇ ਵਿੱਚ ਚਲੀ ਜਾਵੇ, ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਚਲੀ ਜਾਵੇ, ਕਈ ਮਹੀਨੇ ਬਤੀਤ ਕਰੇ, ਇਕੱਠੇ ਰਹਿਣ, ਜਿੰਨਾ ਮਰਜ਼ੀ ਸਫ਼ਰ ਕਰਨ, ਸਗੋਂ ਉਹਦੀ ਸੋਭਾ ਬਣਦੀ ਹੈ, ਉਹਦੀ ਵਡਿਆਈ ਬਣਦੀ ਹੈ, ਕਿਉਂਕਿ ਉਹਦਾ ਆਪਣਾ ਪਤੀ ਹੈ। ਤੇ ਯਾਦ ਰੱਖਣਾ, ਉਹ ਇਸਤਰੀ ਕਿਸੇ ਪਰਾਏ ਦੇ ਨਾਲ ਕੁਛ ਕਦਮ ਵੀ ਤੁਰ ਲਵੇ ਨਾ, ਕੁਛ ਕਦਮ ਵੀ ਕੋਈ ਸੱਜਣ ਦੇਖ ਲਵੇ ਤੇ ਉਹਦੀ ਇੱਜ਼ਤ ਚਲੇ ਜਾਂਦੀ ਹੈ। ਉਹਦੇ ਤੇ ਕਈ ਉਂਗਲਾਂ ਉੱਠਣ ਲੱਗ ਪੈਂਦੀਆਂ ਹਨ ਕਿ ਇਹ ਪਰਾਏ ਦੇ ਨਾਲ ਮੈਂ ਦੇਖੀ ਹੈ ਫਿਰਦੀ ਹੈ। ਉਹਦੇ ਪਰਿਵਾਰ ਦੇ ਵਿੱਚ, ਉਹਦੇ ਭਾਈਚਾਰੇ ਦੇ ਵਿੱਚ ਉਹਦੀ ਇੱਜ਼ਤ ਖਤਮ ਹੋ ਜਾਂਦੀ ਹੈ। ਫਿਰ ਉਹਦਾ ਭਾਵੇਂ ਕਿੰਨਾ ਵੀ ਸ਼ਿੰਗਾਰ ਕੀਤਾ ਹੋਇਆ ਸਾਰਾ ਵਿਅਰਥ ਹੈ, ਕਿਉਂਕਿ ਉਹ ਆਪਣੇ ਦੇ ਨਾਲ ਜੁੜ ਕੇ ਨਹੀਂ ਰਹੀ। ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਕਿਰਪਾ ਕਰ ਰਹੇ ਹਨ, ਕਹਿਣ ਲੱਗੇ ਇੱਕ ਪਤੀ ਪਰਮੇਸ਼ਰ ਦੇ ਨਾਲ ਜੁੜ ਕੇ ਹੀ ਸਾਡੀ ਇੱਜ਼ਤ ਹੈ। ਜੇ ਅਸੀਂ ਇੱਕ ਰੱਬ ਨੂੰ ਛੱਡ ਕੇ ਹੋਰ ਕਿਤੇ ਥੋੜ੍ਹਾ ਜਿਹਾ ਵੀ ਤੁਰੇ ਫਿਰਾਂਗੇ ਤੇ ਸਾਡੀ ਇੱਜ਼ਤ ਸੰਸਾਰ ਦੇ ਵਿੱਚ ਨਹੀਂ ਰਹਿ ਜਾਏਗੀ, ਨਾ ਉਸ ਰੱਬ ਦੇ ਘਰ ਦੇ ਵਿੱਚ ਤੇ ਨਾ ਉਸ ਜੱਗ ਦੇ ਵਿੱਚ ਸਾਡੀ ਇੱਜ਼ਤ ਚਲੀ ਜਾਏਗੀ। ਇਸ ਕਰਕੇ ਵਾਰ-ਵਾਰ ਗੁਰੂ ਘਰ ਦੇ ਵਿੱਚ ਬੇਨਤੀਆਂ ਕੀਤੀਆਂ ਜਾਂਦੀਆਂ ਹਨ ਕਿ ਭਾਈ ਸੋਭਾ ਜਿਹੜੀ ਸਾਡੀ ਹੈ ਉਹ ਇੱਕ ਦੇ ਨਾਲ ਜੁੜ ਕੇ ਹੋਣੀ ਹੈ। ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਇੱਕ ਦੇ ਨਾਲ ਜੁੜੋਗੇ ਤੇ ਸਾਰੀ ਉਮਰ ਗੁਰੂ ਦੇ ਪਿੱਛੇ ਪਿੱਛੇ ਚੱਲੋਗੇ ਤੇ ਸੋਭਾ ਬਣੇਗੀ, ਪਰਾਏ ਦੇ ਪਿੱਛੇ ਫਿਰੋਗੇ ਤੇ ਜਗਤ ਦੇ ਵਿੱਚ ਉਂਗਲਾਂ ਉੱਠਣਗੀਆਂ ਤੇ ਨਿਰਾਸ਼ਤਾ ਹਿੱਸੇ ਦੇ ਵਿੱਚ ਪਏਗੀ।